ਸੀ ਤੇ ਉਹਨਾਂ ਵਿੱਚ ਬਹੁਤ ਸਾਰੀਆਂ ਅੱਛਾਈਆਂ ਚੰਗਿਆਈਆਂ ਸੀਗੀਆਂ, ਬਹੁਤ ਸਾਰੇ ਗੁਣ ਸੀਗੇ। ਸੋ ਲੋਕ ਉਹਨਾਂ ਨੂੰ ਪੂਜਣ ਆਉਂਦੇ ਨੇ। ਕਿਸੇ ਵੀ ਜਾਤ, ਕਿਸੇ ਵੀ ਵਰਗ, ਕਿਸੇ ਵੀ ਧਰਮ ਦੇ ਸਾਰੇ ਲੋਕ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਨਤਮਸਤਕ ਹੋ ਕੇ ਜਾਂਦੇ ਨੇ। ਇਹ ਆਪਣੇ ਲਈ, ਪੈਲ ਵਾਸੀਆਂ ਲਈ ਮਾਣ ਦੀ ਗੱਲ ਆ, ਕਿਉਂਕਿ ਰਾਵਣ ਜੀ ਜੋ ਸੀਗੇ, ਚਾਰ ਵੇਦਾਂ ਦੇ ਗਿਆਤਾ ਸੀਗੇ। ਔਰ ਇਹ ਠੀਕ ਹੈ ਵੀ ਹਾਲਾਤਾਂ ਦੇ ਵੱਸ ਹੋ ਕੇ ਉਹਨਾਂ ਨੇ ਜੰਗ ਲੜੀ, ਇਹ ਅਲੱਗ ਗੱਲ ਆ, ਪਰ ਫਿਰ ਵੀ ਜੋ ਦੁਸਹਿਰਾ, ਉਹ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਆ। ਅਸੀਂ ਸਾਰਿਆਂ ਨੂੰ, ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ, ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ ਤੇ ਅਹਿਦ ਕਰਦੇ ਹਾਂ ਕਿ ਸਾਨੂੰ ਰਾਮਚੰਦਰ ਜੀ ਵੱਲੋਂ ਦਿਖਾਏ ਹੋਏ ਮਾਰਗ ਤੇ ਚੱਲਣਾ ਚਾਹੀਦਾ। ਤੇ ਮੇਰੇ ਨਾਲ ਸਟੇਟ ਡੈਲੀਗੇਟ ਸਰਦਾਰ ਤਾਰਾ ਸਿੰਘ ਜੀ ਅਤੇ ਡਿਸਟ੍ਰਿਕਟ ਡੈਲੀਗੇਟ ਸਤਿਕਾਰਯੋਗ ਮੇਰੇ ਛੋਟੇ ਵੀਰ ਮਨਦੀਪ ਸਿੰਘ ਬੋਪਾਰਾਏ ਸਾਹਿਬ ਬੈਠੇ ਨੇ, ਬਾਕੀ ਤੁਹਾਨੂੰ ਖੁੱਲ੍ਹ ਕੇ ਬਿਆਨ ਕਰ ਸਕਦੇ ਨੇ ਜੀ। ਬਹੁਤ ਬਹੁਤ ਮੁਬਾਰਕ।
ਬੋਪਾਰਾਏ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਦੁਸਹਿਰੇ ਵਾਸਤੇ ਮੇਰੇ ਵੱਡੇ ਵੀਰ ਅਵਤਾਰ ਸਿੰਘ ਨੇ ਜੋ ਵੀ ਗੱਲ ਕਹੀ ਆ, ਬਹੁਤ ਹੀ ਵਿਸਤਾਰਪੂਰਵਕ ਗੱਲ ਇਹਨਾਂ ਨੇ ਸ਼ੇਅਰ ਕਰੀ ਆ। ਇਹਨਾਂ ਦੀ ਗੱਲਾਂ ਨਾਲ ਮੈਂ ਪੂਰਾ ਸਹਿਮਤ ਹਾਂ। ਮੈਂ ਇਹ ਸਹਿਮਤੀ ਦੇ ਨਾਲ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਆਪਣੀ ਦੁਕਾਨ ਵੱਲੋਂ, ਸ਼ਾਪ ਵੱਲੋਂ, ਬੋਪਾਰਾਏ ਟ੍ਰੇਡਿੰਗ ਕੰਪਨੀ ਵੱਲੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੈਂ ਮੁਬਾਰਕਾਂ ਦਿੰਦਾ ਜੀ। ਇੰਨਾ ਹੀ ਕਹਿੰਦਾ ਹੋਇਆ ਮੈਂ, ਵਾਹਿਗੁਰੂ ਜੀ ਕਾ ਖਾਲਸਾ।
ਬੋਪਾਰਾਏ ਸਾਹਿਬ, ਕੋਈ ਤੁਸੀਂ ਰਾਮਲੀਲਾ ਦੇ ਬਾਰੇ ਚ ਗੱਲ ਕਰਨੀ ਚਾਹੁੰਦੇ ਹੋ ਜੀ?
ਮੈਂ ਲੱਖਾ ਜੀ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਕਲਾਕਾਰ ਵੀਰ ਆਪਣੇ ਮਾਲਵਾ ਡ੍ਰਾਮਾਟਿੱਕ ਕਲੱਬ ਪੈਲ ਵੱਲੋਂ ਜਿਹੜੇ ਕਲਾਕਾਰੀ ਪੇਸ਼ ਕਰ ਰਹੇ ਨੇ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੀ ਉਹ ਆਪਣੇ ਇਸ ਵਿਰਸੇ ਨੂੰ ਮਤਲਬ ਪੂਰਾ ਸਾਂਭੀ ਬੈਠੇ ਆ, ਉਸ ਚੀਜ਼ ਨੂੰ ਆਪਣੇ ਹਰੇਕ ਸਾਲ ਦੀ ਤਰ੍ਹਾਂ ਆਪਣੀ ਕਲਾਕਾਰੀ ਪੇਸ਼ ਕਰਦੇ ਆ। ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ।
ਬਿਲਕੁਲ ਸਹੀ ਗੱਲ ਹੈ ਬੋਪਾਰਾਏ ਸਾਹਿਬ। ਅੱਜ ਕੱਲ੍ਹ ਕਿਸੇ ਕੋਲ ਸਮਾਂ ਨਹੀਂ ਹੈ।
ਕਿਸੇ ਕੋਲ
ਦੇਖੋ, ਉਹਨਾਂ ਵੱਲੋਂ ਸਮਾਂ ਕੱਢ ਕੇ ਕਿੰਨੀ ਮਿਹਨਤ ਕੀਤੀ ਜਾਂਦੀ ਹੈ।
ਉਹਨਾਂ ਵੱਲੋਂ ਵੀ ਦੇਖੋ, ਰਾਤ ਦੇ 11-12 ਵਜੇ ਤੱਕ ਆਪਣਾ ਸਮਾਂ ਕੱਢ ਕੇ ਇਸ ਚੀਜ਼ ਨੂੰ ਪੇਸ਼ ਕਰਦੇ ਆ, ਇਸ ਨੂੰ ਫਿਰ ਆਪਣੇ ਕਾਰੋਬਾਰ ਵੀ ਦੇਖਦੇ ਆ। ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜੇ ਉਸ ਚੀਜ਼ ਨੂੰ ਮੌਕੇ ਤੇ ਮਤਲਬ ਸਾਂਭ ਕੇ ਉਹਨੂੰ ਪੇਸ਼ ਕਰ ਰਹੇ ਆ, ਉਹ ਕਲਾਕਾਰੀ ਨੂੰ ਵੀ।
ਬੋਪਾਰਾਏ ਸਾਹਿਬ, ਕੋਈ ਖਾਸ ਗੱਲ ਕਹਿਣੀ ਚਾਹੁੰਦੇ ਹੋ ਜੀ ਲਾਸਟ ਵਿੱਚ?
ਹਾਂਜੀ ਲੱਖਾ ਜੀ, ਮੈਂ ਲਾਸਟ ਗੱਲ ਇਹ ਕਹਿਣੀ ਚਾਹੁੰਦਾ, ਮੈਨੂੰ ਜੋ ਪਿਛਲੀ ਵਾਰੀ ਦੇਖਿਆ ਆਪਾਂ, ਪਿਛਲੀ ਵਾਰੀ ਹਰੇਕ ਸਾਲ ਇਹ ਲਗਭਗ ਹੋ ਰਿਹਾ ਸੀਗਾ।